ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਡੇ ਲਈ ਅਜਿਹੀ ਤਕਨੀਕ ਲੈ ਕੇ ਆਇਆ ਹਾਂ ਜਿਸ ਨੂੰ ਤੁਸੀਂ ਪ੍ਰੈਕਟਿਸ ਕਰੋਗੇ ਤਾਂ ਡੇਲੀ ਇੰਟਰਾਡੇ ਤੋਂ ਤੁਸੀਂ ਪੈਸੇ ਕਮਾ ਸਕਦੇ ਹੋ। ਪਰ ਕੰਡੀਸ਼ਨ ਇਹ ਹੈ ਕਿ ਜਿਹੜੀ ਵੀ ਵਿਧੀ ਮੈਂ ਤੁਹਾਨੂੰ ਅੱਜ ਦੱਸਣ ਜਾ ਰਿਹਾ ਹਾਂ, ਪਹਿਲਾਂ ਕੁਝ ਦਿਨ ਤੁਸੀਂ ਇਸ ਨੂੰ ਬੈਕ ਟੈਸਟ ਕਰਨਾ ਹੈ ਅਤੇ ਬਾਅਦ ਵਿੱਚ ਹੀ ਆਪਣੇ ਪੈਸੇ ਨਾਲ ਇਸ ਤੇ ਟ੍ਰੇਡ ਕਰਨਾ ਹੈ। ਦੋਸਤੋ, ਇੰਟਰਾਡੇ ਦੇ ਵਿੱਚ ਆਪਾਂ ਕਿਸੇ ਵੀ ਸ਼ੇਅਰ ਨੂੰ ਖਰੀਦ ਕੇ ਉਸ ਨੂੰ ਉਸੇ ਦਿਨ ਹੀ ਵੇਚਣਾ ਹੁੰਦਾ ਹੈ। ਇੰਟਰਾਡੇ ਦਾ ਫਾਇਦਾ ਇਹ ਹੈ ਕਿ ਇੱਥੇ ਆਪਾਂ ਨੂੰ 5 ਗੁਣਾ ਤੱਕ ਮਾਰਜਨ ਮਿਲ ਜਾਂਦਾ ਹੈ, ਯਾਨੀ ਕਿ ਆਪਾਂ ਕਿਸੇ ਵੀ ਸ਼ੇਅਰ ਨੂੰ ਸਸਤੇ ਰੇਟ ਤੇ ਖਰੀਦ ਸਕਦੇ ਹਾਂ। ਦੋਸਤੋ, intraday trading ਕਰਨ ਦੇ ਲਈ ਸਭ ਤੋਂ ਪਹਿਲਾਂ ਆਪਾਂ ਨੂੰ ਸ਼ੇਅਰਾਂ ਦੀ ਚੋਣ ਕਰਨੀ ਪਵੇਗੀ। ਆਪਾਂ ਹਰ ਇੱਕ ਸਟਾਕ ਦੇ ਵਿੱਚ ਇੰਟਰਾਡੇ ਨਹੀਂ ਲਗਾ ਸਕਦੇ, ਕਿਉਂਕਿ ਇੰਟਰਾਡੇ ਲਗਾਉਣ ਦਾ ਫਾਇਦਾ ਉਹਨਾਂ ਸ਼ੇਅਰਾਂ ਦੇ ਵਿੱਚ ਹੀ ਹੈ ਜਿਨ੍ਹਾਂ ਵਿੱਚ ਬਹੁਤ ਜ਼ਿਆਦਾ ਮੂਵਮੈਂਟ ਹੁੰਦੀ ਹੈ। ਮੂਵਮੈਂਟ ਦਾ ਮਤਲਬ ਹੈ ਕਿ ਜੋ ਸਟਾਕ ਇੱਕ ਦਿਨ ਦੇ ਵਿੱਚ 20 ਤੋਂ 30 ਰੁਪਏ ਵਧੇਗਾ, ਉਹੀ ਆਪਾਂ ਨੂੰ ਪੈਸਾ ਦੇ ਕੇ ਜਾਏਗਾ। ਹਾਈ ਮੂਵਮੈਂਟ ਵਾਲੇ ਸਟਾਕਸ ਲੱਭਣ ਦੇ ਲਈ ਤੁਸੀਂ ਸਟਾਕਐਜ ਦੀ ਐਪਲੀਕੇਸ਼ਨ ਤੇ ਜਾਣਾ ਹੈ। ਇਹਦੇ ਵਿੱਚ ਤੁਸੀਂ ਟ੍ਰੈਂਡਿੰਗ ਸਟਾਕਸ ਤੇ ਜਾਓਗੇ ਤਾਂ ਤੁਹਾਨੂੰ ਦਿਨ ਦੇ ਟੌਪ ਗੇਨਰ ਅਤੇ ਟੌਪ ਲੂਜ਼ਰ ਨਜ਼ਰ ਆਉਣਗੇ। ਇਹ ਉਹੀ ਸ਼ੇਅਰ ਨੇ ਜਿਨ੍ਹਾਂ ਵਿੱਚ ਕਿਸੇ ਨਾ ਕਿਸੇ ਕਾਰਨ ਤੇਜ਼ੀ ਜਾਂ ਮੰਦੀ ਬਣੀ ਹੋਈ ਹੈ। ਜਿਵੇਂ ਕਿ 9:15 ਵਜੇ ਮਾਰਕੀਟ ਸਟਾਰਟ ਹੁੰਦੀ ਹੈ ਤਾਂ ਤੁਸੀਂ 9:30 ਵਜੇ ਤੱਕ ਵੇਟ ਕਰਨੀ ਹੈ। 9:15 ਵਜੇ ਤੱਕ ਟ੍ਰੈਂਡਿੰਗ ਸਟਾਕਸ ਦੇ ਵਿੱਚ ਸਾਰੇ ਹੀ ਸ਼ੇਅਰ ਅਪਡੇਟ ਹੋ ਜਾਣਗੇ। 9:30 ਵਜੇ ਤੱਕ ਤੁਸੀਂ ਉਹਨਾਂ ਸ਼ੇਅਰਾਂ ਨੂੰ ਸਿਲੈਕਟ ਕਰ ਲੈਣਾ ਹੈ ਜਿਨ੍ਹਾਂ ਵਿੱਚ ਤੁਸੀਂ ਟ੍ਰੇਡਿੰਗ ਕਰਨਾ ਚਾਹੁੰਦੇ ਹੋ। ਜਿਵੇਂ ਕਿ ਅੱਜ ਸਭ ਤੋਂ ਟੌਪ ਤੇ ਗਲੋਬਲ ਹੈਲਥ ਦਾ ਸ਼ੇਅਰ ਹੈ। ਹੁਣ ਆਪਾਂ ਇਸ ਸ਼ੇਅਰ ਨੂੰ ਆਪਣੇ ਚਾਰਟ ਤੇ ਦੇਖਾਂਗੇ। intraday trading ਕਰਨ ਦੇ ਲਈ ਆਪਾਂ 15 ਮਿੰਟ ਦਾ ਟਾਈਮ ਫਰੇਮ ਦੇਖਣਾ ਹੈ। ਹੁਣ ਤੁਸੀਂ 9:15 ਤੋਂ 9:30 ਦੇ ਵਿਚਕਾਰ ਟ੍ਰੇਡਿੰਗ ਨਹੀਂ ਕਰਨੀ। ਪਹਿਲੇ 15 ਮਿੰਟ ਦੀ ਕੈਂਡਲ ਤੁਸੀਂ ਬਣ ਲੈਣ ਦੇਣੀ ਹੈ। ਹੁਣ ਇੱਥੋਂ ਵੀਡੀਓ ਬੜੇ ਹੀ ਧਿਆਨ ਨਾਲ ਸਮਝਣ ਦੀ ਲੋੜ ਹੈ, ਫਿਰ ਹੀ ਆਪਾਂ ਪੈਸੇ ਕਮਾ ਪਾਵਾਂਗੇ। ਪੂਰੇ 9:30 ਤੇ ਕੈਂਡਲ ਬਣ ਜਾਣ ਤੋਂ ਬਾਅਦ ਤੁਸੀਂ ਇਸ ਕੈਂਡਲ ਦੇ ਹਾਈ ਨੂੰ ਮਾਰਕ ਕਰਨਾ ਹੈ। ਜੇਕਰ ਅਗਲੀ ਕੈਂਡਲ ਤੁਹਾਡੇ ਮਾਰਕ ਕੀਤੇ ਹੋਏ ਹਾਈ ਨੂੰ ਤੋੜ ਕੇ ਉੱਪਰ ਵੱਲ ਜਾਂਦੀ ਹੈ ਤਾਂ ਤੁਸੀਂ ਇੱਥੇ ਇਸ ਸ਼ੇਅਰ ਨੂੰ ਖਰੀਦਣਾ ਹੈ। ਤੁਸੀਂ ਦੇਖ ਸਕਦੇ ਹੋ ਕਿ ਇਸ ਸਟਾਕ ਨੇ ਜਦੋਂ ਪਹਿਲੇ 15 ਮਿੰਟ ਦੀ ਕੈਂਡਲ ਨੂੰ ਬ੍ਰੇਕ ਕੀਤਾ ਤਾਂ ਇਸ ਵਿੱਚ ਆਪਾਂ ਨੂੰ ਤੇਜ਼ੀ ਦੇਖਣ ਨੂੰ ਮਿਲੀ ਅਤੇ ਇਹ ਆਪਣੇ ਮਾਰਕ ਕੀਤੇ ਹੋਏ ਰੇਟ ਤੋਂ 30 ਰੁਪਏ ਤੱਕ ਉੱਪਰ ਨੂੰ ਗਿਆ। ਹੁਣ ਇੱਥੇ ਤੁਸੀਂ ਦੋ ਗੱਲਾਂ ਦਾ ਧਿਆਨ ਰੱਖਣਾ ਹੈ। ਤੁਸੀਂ ਆਪਣੀ ਪੋਜੀਸ਼ਨ ਨੂੰ ਕਦੋਂ ਐਗਜ਼ਿਟ ਕਰਨਾ ਹੈ, ਇਹ ਤੁਹਾਨੂੰ ਪਤਾ ਹੋਣਾ ਚਾਹੀਦਾ ਹੈ। ਇਸ ਤੋਂ ਇਲਾਵਾ ਇੰਟਰਾਡੇ ਦੇ ਵਿੱਚ ਸਟਾਪ ਲਾਸ ਲਾਉਣਾ ਵੀ ਬਹੁਤ ਜ਼ਰੂਰੀ ਹੈ, ਕਿਉਂਕਿ ਇੰਟਰਾਡੇ ਦੇ ਵਿੱਚ ਬਹੁਤ ਹੀ ਤੇਜ਼ੀ ਨਾਲ ਸ਼ੇਅਰਾਂ ਦੇ ਵਿੱਚ ਮੂਵਮੈਂਟ ਹੁੰਦੀ ਹੈ। ਜੇਕਰ ਕੋਈ ਸ਼ੇਅਰ ਉੱਪਰ ਨੂੰ ਤੇਜ਼ੀ ਵੱਲ ਜਾਵੇਗਾ ਤਾਂ ਉਹ ਨੀਚੇ ਨੂੰ ਵੀ ਉਨੀ ਹੀ ਤੇਜ਼ੀ ਨਾਲ ਆ ਸਕਦਾ ਹੈ। ਇਸ ਲਈ ਤੁਸੀਂ ਆਪਣਾ ਸਟਾਪ ਲਾਸ ਜ਼ਰੂਰ ਲਗਾਉਣਾ ਹੈ। ਸਟਾਪ ਲਾਸ ਲਗਾਉਣ ਦੇ ਲਈ ਆਪਣੇ ਇਸ ਚਾਰਟ ਦੇ ਟਾਈਮ ਫਰੇਮ ਨੂੰ ਤੁਸੀਂ 5 ਮਿੰਟ ਤੇ ਕਨਵਰਟ ਕਰ ਲੈਣਾ ਹੈ। ਹੁਣ ਆਪਾਂ ਨੂੰ ਇਸ ਚਾਰਟ ਦੇ ਵਿੱਚ 5 ਮਿੰਟ ਦੀਆਂ ਕੈਂਡਲਾਂ ਦਿਖਾਈ ਦੇਣਗੀਆਂ। ਜਿਹੜੀ ਕੈਂਡਲ ਤੇ ਆਪਣਾ ਬ੍ਰੇਕਆਊਟ ਹੋਇਆ ਸੀ, ਉਸ ਤੋਂ ਪਿੱਛੇ ਵਾਲੀ 5 ਮਿੰਟ ਦੀ ਜੋ ਕੈਂਡਲ ਹੋਏਗੀ, ਉਸ ਦਾ ਲੋ ਆਪਾਂ ਮਾਰਕ ਕਰਨਾ ਹੈ ਅਤੇ ਉੱਥੇ ਹੀ ਸਟਾਪ ਲਾਸ ਲਗਾਉਣਾ ਹੈ। ਹੁਣ ਜੇਕਰ ਸਟਾਕ ਇਸ ਤੋਂ ਨੀਚੇ ਜਾਏਗਾ ਤਾਂ ਆਪਣਾ ਸਟਾਪ ਲਾਸ ਹਿੱਟ ਹੋ ਜਾਏਗਾ ਅਤੇ ਆਪਣੀ ਪੋਜੀਸ਼ਨ ਐਗਜ਼ਿਟ ਹੋ ਜਾਏਗੀ। ਸਟਾਪ ਲਾਸ ਲਗਾਉਣ ਤੋਂ ਬਾਅਦ ਤੁਸੀਂ ਚਾਰਟ ਨੂੰ ਦੁਬਾਰਾ 15 ਮਿੰਟ ਤੇ ਕਨਵਰਟ ਕਰ ਲੈਣਾ ਹੈ। ਇਸੇ ਤਰ੍ਹਾਂ ਹੀ ਆਪਾਂ ਇੱਕ ਹੋਰ ਉਦਾਹਰਨ ਦੇਖਦੇ ਹਾਂ। ਆਪਣੇ ਸਾਹਮਣੇ ਸੈਂਚੁਰੀ ਪਲਾਈਬੋਰਡ ਦਾ ਇੱਕ ਸ਼ੇਅਰ ਓਪਨ ਹੈ। ਸਵੇਰ ਦੇ ਟਾਈਮ ਇਹ ਵੀ ਟੌਪ ਗੇਨਰਾਂ ਦੇ ਵਿੱਚ ਸ਼ਾਮਲ ਸੀ ਅਤੇ ਇਸ ਵਿੱਚ ਵੀ ਅੱਜ 30 ਰੁਪਏ ਤੱਕ ਦਾ ਮੂਵ ਦੇਖਣ ਨੂੰ ਮਿਲਿਆ। ਜਦੋਂ ਇਸ ਸਟਾਕ ਨੇ ਪਹਿਲੇ 15 ਮਿੰਟ ਦੀ ਕੈਂਡਲ ਬਣਾਈ ਤਾਂ ਆਪਾਂ ਉਸ ਦਾ ਹਾਈ ਮਾਰਕ ਕਰ ਲਿਆ। ਤੁਸੀਂ ਦੇਖ ਸਕਦੇ ਹੋ ਕਿ ਤਕਰੀਬਨ 10:15 ਵਾਲੀ ਕੈਂਡਲ ਤੇ ਇਸ ਸਟਾਕ ਨੇ ਆਪਣਾ ਹਾਈ ਬ੍ਰੇਕ ਕੀਤਾ। ਹੁਣ ਇੱਥੇ ਆਪਾਂ ਇਸ ਸਟਾਕ ਨੂੰ ਖਰੀਦਾਂਗੇ। ਖਰੀਦਣ ਤੋਂ ਬਾਅਦ ਆਪਾਂ ਆਪਣੇ ਚਾਰਟ ਤੇ 5 ਮਿੰਟ ਦਾ ਟਾਈਮ ਫਰੇਮ ਲਗਾਵਾਂਗੇ। ਜਿਹੜੀ ਕੈਂਡਲ ਤੇ ਆਪਾਂ ਇਸ ਸ਼ੇਅਰ ਨੂੰ ਖਰੀਦਿਆ ਹੈ, ਉਸ ਤੋਂ ਪਿੱਛੇ ਵਾਲੀ ਕੈਂਡਲ ਦਾ ਲੋ ਆਪਣਾ ਸਟਾਪ ਲਾਸ ਹੋਏਗਾ। ਤੁਸੀਂ ਦੇਖ ਸਕਦੇ ਹੋ ਕਿ 807 ਰੁਪਏ ਦੇ ਰੇਟ ਤੇ ਇਸਨੇ 15 ਮਿੰਟ ਦੇ ਲੈਵਲ ਨੂੰ ਬ੍ਰੇਕ ਕੀਤਾ ਅਤੇ 838 ਤੱਕ ਦਾ ਹਾਈ ਲਗਾਇਆ। ਹੁਣ ਮੇਰੀ ਤੁਹਾਡੇ ਅੱਗੇ ਬੇਨਤੀ ਹੈ ਕਿ ਇੰਟਰਾਡੇ ਦੇ ਵਿੱਚ ਟ੍ਰੇਡ ਕਰਨ ਤੋਂ ਪਹਿਲਾਂ ਤੁਸੀਂ ਚੰਗੀ ਤਰ੍ਹਾਂ ਨਾਲ ਪ੍ਰੈਕਟਿਸ ਕਰਨੀ ਹੈ, ਕਿਉਂਕਿ ਜ਼ਰੂਰੀ ਨਹੀਂ ਹੈ ਕਿ ਹਰ ਵਾਰ ਤੁਹਾਡਾ ਟਾਰਗੇਟ ਪੂਰਾ ਹੋਏਗਾ। ਕਈ ਵਾਰ ਸਟਾਪ ਲਾਸ ਵੀ ਹਿੱਟ ਹੋਏਗਾ ਤੇ ਆਪਾਂ ਨੂੰ ਲਾਸ ਵੀ ਹੋਏਗਾ। ਪਰ ਜੇਕਰ ਤੁਸੀਂ ਇਸ ਤਕਨੀਕ ਦੀ ਵਰਤੋਂ ਕਰਦੇ ਹੋ ਅਤੇ ਚਾਰਟ ਤੇ ਪ੍ਰੈਕਟਿਸ ਕਰਦੇ ਹੋ, ਤਾਂ ਜੇਕਰ ਤੁਸੀਂ ਦਿਨ ਦੇ 10 ਟ੍ਰੇਡ ਲਓਗੇ ਤਾਂ 10 ਵਿੱਚੋਂ 7 ਤੁਹਾਡੇ ਸਹੀ ਹੋਣਗੇ। ਅਤੇ ਹਮੇਸ਼ਾ ਹੀ ਤੁਸੀਂ ਆਪਣੇ ਦਿਮਾਗ ਦੇ ਵਿੱਚ ਟਾਰਗੇਟ ਅਤੇ ਸਟਾਪ ਲਾਸ ਨੂੰ ਮਿੱਥ ਕੇ ਚੱਲਣਾ ਹੈ, ਕਿਉਂਕਿ ਕਈ ਵਾਰ ਸਟਾਕ 30 ਤੋਂ 50 ਰੁਪਏ ਤੱਕ ਉੱਪਰ ਜਾਣ ਤੋਂ ਬਾਅਦ ਨੀਚੇ ਵੀ ਆ ਜਾਂਦੇ ਨੇ। ਅਤੇ ਸ਼ੇਅਰ ਬਾਜ਼ਾਰ ਦੇ ਵਿੱਚ ਕਦੀ ਵੀ ਲਾਲਚ ਨਾ ਕਰੋ। ਮੰਨ ਲਓ ਤੁਹਾਡਾ ਦਿਨ ਦਾ ਟਾਰਗੇਟ 1000 ਤੋਂ 1500 ਰੁਪਏ ਹੈ ਅਤੇ ਤੁਹਾਡਾ ਟਾਰਗੇਟ ਇੱਕ ਟ੍ਰੇਡ ਨਾਲ ਹੀ ਪੂਰਾ ਹੋ ਰਿਹਾ ਹੈ, ਤਾਂ ਉਸ ਤੋਂ ਬਾਅਦ ਤੁਸੀਂ ਸੇਮ ਡੇ ਟ੍ਰੇਡ ਨਾ ਕਰੋ। ਉਮੀਦ ਹੈ ਕਿ ਅੱਜ ਦੀ ਇਸ ਵੀਡੀਓ ਤੋਂ ਤੁਹਾਨੂੰ ਕੁਝ ਨਾ ਕੁਝ ਸਿੱਖਣ ਨੂੰ ਜ਼ਰੂਰ ਮਿਲਿਆ ਹੋਵੇਗਾ। ਜੇਕਰ ਵੀਡੀਓ ਵਧੀਆ ਲੱਗੀ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ।